ਤੁਸੀਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਰਹਿੰਦੇ ਹੋ ਜਿਹੜੇ ਮਰਜ਼ੀ ਫੀਲਡ ਦੇ ਵਿੱਚ ਕੰਮ ਕਰਦੇ ਹੋ ਪਰ ਪਹਿਲਾਂ ਤੁਸੀਂ ਸਿੱਖੋ ਜੇ ਤੁਸੀਂ ਸਿੱਖੋ ਤਾਂ ਤੁਸੀਂ ਛੋਟੇ ਵੱਡੇ ਸਹਿਬਜ਼ਾਦਿਆਂ ਨੂੰ ਬਹੁਤ ਪਿਆਰ ਕਰਦੇ ਹੋ ਕਰਦੇ ਹੋ ਨਾ ਆਪਾਂ ਅਜ ਸਾਹ ਤਾਂ ਲੈਣੇ ਆ ਜੇ ਸ਼ਹੀਦੀਆਂ ਹੋਈਆਂ ਛੋਟੇ ਵੱਡੇ ਸਹਿਬਜ਼ਾਦਿਆਂ ਦੀ ਜਦੋਂ ਕਰੋਨਾ ਦਾ ਟਾਈਮ ਆਇਆ ਸੀਗਾ ਉਦੋਂ ਆਪਾਂ ਘਰਾਂ ਦੇ ਵਿੱਚ ਕਿੰਨੇ ਮਹੀਨੇ ਰਹੇ ਆ ਆਪਾਂ ਅਡਜਸਟਮੈਂਟ ਕੀਤੀ ਕਿਉਂਕਿ ਮਾਰਕੀਟਸ ਬੰਦ ਰਹੀਆਂ ਨੇ ਹਨਾ ਹੁਣ ਦੇਖੋ ਆ ਜਿਹੜਾ ਦਸੰਬਰ ਦਾ ਮਹੀਨਾ ਕੀ ਅਸੀਂ ਦੁਨੀਆ ਨੂੰ ਇਹ ਨਹੀਂ ਦਿਖਾ ਸਕਦੇ ਵੀ ਅਸੀਂ ਸਹਬਜ਼ਾਦਿਆਂ ਨੂੰ ਪਿਆਰ ਕਰਦੇ ਆ ਕਿਵੇਂ ਕੀ ਤੁਸੀਂ 1 ਮਹੀਨਾ ਦਾੜੀ ਕੇਸ ਕਟਾਉਣੇ ਬੰਦ ਨਹੀਂ ਕਰ ਸਕਦੇ ਤੁਸੀਂ 1 ਮਹੀਨੇ ਲਈ ਸ਼ਰਾਬ ਪੀਣੀ ਬੰਦ ਨਹੀਂ ਕਰ ਸਕਦੇ ਦੁਨੀਆ ਪੁੱਛੇ ਕੀ ਗੱਲ ਤੂੰ ਤਾਂ ਇੰਨੀ ਸ਼ਰਾਬ ਪੀਣਾ ਤੂੰ ਆ ਮਹੀਨੇ ਕਿਉਂ ਨਹੀਂ ਪੀਂਦਾ ਤੁਸੀਂ ਕਹੋ ਵੀ ਇਹ ਮਹੀਨੇ ਵਿੱਚ ਸਾਡੇ ਬਾਬੇ ਸ਼ਹੀਦ ਹੋਏ ਤੁਸੀਂ ਦਾੜੀ ਨਾ ਕਟਾਓ ਕੇਸ ਨਾ ਕਟਾਓ ਦੱਸੋ ਵੀ ਆਹ ਮਹੀਨੇ ਅਸੀਂ ਕੈਂਚੀ ਨਹੀਂ ਲਵਾਉਣੀ ਤੁਸੀਂ ਕੀ ਪਤਾ ساری ਉਮਰ ਲਈ ਗੁਰੂ ਵਾਲੇ ਬਣਜਮੋਂ ਰੱਬ ਦਾ ਵਾਸਤਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਹ ਮਹੀਨੇ ਪਲੀਜ਼ ਰੱਬ ਦੇ ਵਾਸਤਾ ਕੋਈ ਨਸ਼ੇ ਨਾ ਕਰਿਓ ਚਾਹੇ ਠੇਕੇ ਖੁੱਲੇ ਰਹਿਣ ਸਾਨੂੰ ਮਤਲਬ ਨਹੀਂ ਆਪਾਂ ਨਹੀਂ ਪੀਣੀ ਸ਼ਰਾਬ ਆਹ ਮਹੀਨੇ ਨਹੀਂ ਪੀਣੀ ਰੱਬ ਦੇ ਵਾਸਤੇ ਆਹ ਮਹੀਨਾ ਸਹਬਜ਼ਾਦਿਆਂ ਦੇ ਨਾਮ ਕਰੋ ਸ਼ਹੀਦ ਸਿੰਘਾਂ ਦੇ ਨਾਮ ਕਰੋ